ਅੰਮ੍ਰਿਤਸਰ ਪੁਲਿਸ ਦੇ ਹੱਥ ਉਸ ਵੇਲੇ ਵੱਡੀ ਸਫਲਤਾ ਲੱਗੀ। ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਾਬੂ ਕੀਤੇ ਗਏ ਤਿੰਨੋਂ ਨੌਜਵਾਨ ਸਰਕਾਰੀ ਸਕੂਲ ਦੇ ਵਿਦਿਆਰਥੀ ਦੱਸੇ ਗਏ ਨੇ। ਨੌਜਵਾਨਾਂ ਦੇ ਕੋਲੋਂ ਚੋਰੀ ਦੇ ਵਾਹਨ ਤੱਕ ਬਰਾਮਦ ਕੀਤੇ ਗਏ ਨੇ। ਮੁਲਜ਼ਮਾਂ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸਾਡੇ SHO ਸਦਰ ਨੇ, ਵਿਨੋਦ ਸ਼ਰਮਾ ਨੇ ਬੜਾ ਅੱਛਾ ਕੰਮ ਕੀਤਾ। ਸਾਡੇ ਇੱਕ ਪਰਚਾ ਦਰਜ ਹੋਇਆ ਸੀਗਾ 204/7924 ਨੂੰ ਅੰਡਰ ਸੈਕਸ਼ਨ 303(2) BNSS ਦੇ ਵਿੱਚ। ਉਹਨੂੰ ਫੋਲੋ ਅਪ ਕਰਦੇ ਹੋਏ ਅਸੀਂ ਕੈਮਰੇ ਦੇ ਮਦਦ ਲੈ ਕੇ ਅਸੀਂ ਤਿੰਨ ਮੁੰਡੇ ਐਪਰੀਹੈਂਡ ਕੀਤੇ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਸ਼ਸ਼ੀ, ਇੱਕ ਦਾ ਨਾਮ ਨਵਦੀਪ, ਰਣਬੀਰ। ਇਹ ਸਾਰੇ 24, 21, 22 ਸਾਲ ਦੇ ਮੁੰਡੇ ਹੈਗੇ ਨੇ। ਇਹਨਾਂ ਦੀ ਜਦੋਂ ਅਸੀਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਇੱਕ ਜਿਹੜਾ ਸਾਡੇ ਕੋਲ ਮੌਕੇ ਤੇ ਰਿਕਵਰੀ ਹੋਈ ਆ, ਰੈੱਡ ਐਕਟਿਵਾ ਰਿਕਵਰ ਹੋਈ, ਉਹ ਹਾਲਗੇਟ ਤੋਂ ਚੋਰੀ ਕੀਤੀ ਸੀ। ਇੱਕ ਇਹਨਾਂ ਨੇ ਬਾਈਕ ਚੋਰੀ ਕੀਤਾ ਸੀ ਗੰਡਾ ਸਿੰਘ ਚੌਂਕ ਦੇ ਵਿੱਚੋਂ ਤੇ ਰਿਕਵਰੀ ਹੋ ਗਈ ਆ, ਤੇ ਹੋਰ ਵੀ ਇਹਨਾਂ ਨੇ ਵਾਰਦਾਤਾਂ ਕਾਫੀ ਕੀਤੀਆਂ ਹੈਗੀਆਂ। ਇਹਨਾਂ ਦੇ ਉੱਪਰ ਵੀ ਅਸੀਂ ਕੰਮ ਕਰ ਰਹੇ ਹਾਂ।
ਤਾਂ ਭਰਤ ਸ਼ਰਮਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਭਰਤ, ਕੀ ਜਾਣਕਾਰੀ, ਪੂਰਾ ਮਾਮਲਾ ਕੀ ਹੈ ਔਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ, ਅਗਲੀ ਕੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਗਗਨ, ਤੁਹਾਨੂੰ ਦੱਸ ਕਿ ਅੰਮ੍ਰਿਤਸਰ ਪੁਲਿਸ ਨੂੰ ਵੱਖ-ਵੱਖ ਲੁੱਟਾਂ ਖੋਹ ਅਤੇ ਚੋਰੀ ਦੇ ਕੇਸਾਂ ਦੇ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਪਰ ਤੁਹਾਨੂੰ ਹੈਰਾਨੀ ਵਾਲੀ ਗੱਲ ਦੱਸ ਕਿ ਤਿੰਨੋਂ ਨੌਜਵਾਨ ਹੈ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀਗੇ। ਉਹਨਾਂ ਦੀ ਉਮਰ 20 ਤੋਂ 24 ਸਾਲ ਦੇ ਵਿੱਚ ਦੱਸੀ ਜਾ ਰਹੀ ਹੈ। ਹਾਲਗੇਟ ਪਾਸੇ ਤੋਂ ਜਿਹੜੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਕ ਐਕਟਿਵਾ ਚੋਰੀ ਕੀਤੀ ਗਈ, ਬਾਈਕ ਚੋਰੀ ਕੀਤੀ। ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਟਰੈਪ ਲਗਾਇਆ ਗਿਆ ਕੇਸ ਦੇ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੂੰ ਲੁੱਟਾਂ ਖੋਹ ਤੇ ਚੋਰੀ ਦੇ ਲਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਹਨਾਂ ਨੌਜਵਾਨਾਂ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ। ਤਿੰਨ ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਦਿੱਤਾ, ਉਹਨਾਂ ਨੂੰ ਅੱਜ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਹਾਸਿਲ ਕੀਤਾ ਜਾਵੇਗਾ। ਤੁਹਾਨੂੰ ਵੱਡੀ ਗੱਲ ਦੱਸ ਕਿ ਜਿਹੜੇ ਤਿੰਨੋਂ ਨੌਜਵਾਨ ਸੀਗੇ ਆ ਬੰਗਾ ਦੇ ਰਹਿਣ ਵਾਲੇ ਸੀਗੇ, ਜੋ ਕਿ ਅੰਮ੍ਰਿਤਸਰ ਦੇ ਹੀ ਇਲਾਕੇ ਦਾ ਹੈਗਾ ਪਿੰਡ ਹੈਗਾ ਬੰਗਾ, ਤੇ ਉੱਥੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਵੀ ਸੀਗੇ। ਉਹਨਾਂ ਦੀ ਉਮਰ ਹੈ ਜਿਹੜੀ ਉਹ 20 ਤੋਂ 24 ਸਾਲ ਵਿੱਚ ਦੱਸੀ ਜਾ ਰਹੀ ਹੈ। ਤੇ ਪੁੱਛ ਪੜਤਾਲ ਵਿੱਚ ਇਹ ਵੀ ਪਤਾ ਲੱਗਾ ਕਿ ਪਹਿਲੇ ਵੀ ਇਹਨਾਂ ਨੇ ਜਿਹੜੀਆਂ ਲੁੱਟਾਂ ਖੋਹ ਦੀ ਵਾਰਦਾਤਾਂ ਕਾਫੀ ਅੰਜਾਮ ਦਿੱਤਾ ਸੀਗਾ, ਤੇ ਹੁਣ ਮਾਨਯੋਗ ਅਦਾਲਤ ਤੇ ਇਹਨਾਂ ਨੂੰ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਲਿੱਤਾ ਜਾਵੇਗਾ ਤੇ ਹੋਰ ਇਹਨਾਂ ਤੋਂ ਪੁੱਛ ਪੜਤਾਲ ਕੀਤਾ ਜਾਵੇਗਾ। ਕਦੋਂ ਤੋਂ ਜਿਹੜਾ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਇਹਨਾਂ ਦਾ ਕੋਈ ਹੋਰ ਕੋਈ ਵੀ ਗੈਂਗ ਦਾ ਪਤਾ ਨਹੀਂ, ਹੋਰ ਵੀ ਕੋਈ ਪਤਾ ਨਹੀਂ ਸੀਗਾ ਨਾਲ ਜਿਹੜਾ ਮਿਲਿਆ ਸੀਗਾ ਤੇ ਇਸ ਪੂਰੀ ਬਾਤ ਨੂੰ ਲੈ ਕੇ। ਤੇ ਕਹਿ ਸਕਦੇ ਕਿ ਵੱਡਾ ਜਿਹੜਾ ਨੈਟ ਜਿਹੜਾ ਲਗਾਤਾਰ ਅੰਮ੍ਰਿਤਸਰ ਵੱਖ-ਵੱਖ ਇਲਾਕਿਆਂ ਦੇ ਵਿੱਚ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ, ਉਹ ਇਹ ਅੰਮ੍ਰਿਤਸਰ ਪੁਲਿਸ ਨੇ ਤੋੜਿਆ ਜੀ।
ਕੋਈ ਬਰਾਮਦਗੀ?
ਹਾਂਜੀ ਬਿਲਕੁਲ, ਇੱਕ ਐਕਟਿਵਾ ਤੇ ਇੱਕ ਬਾਈਕ ਜਿਹੜੀ ਆ ਬਰਾਮਦ ਹੋਈ ਹੈ ਨਾ ਤਿੰਨ ਨੌਜਵਾਨਾਂ ਤੋਂ।
ਠੀਕ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ ਭਰਤ।